ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਵੀਡੀਓ ਵਿੱਚ ਤੁਸੀਂ ਜਿਹੜੀ ਸਟੋਰੀ ਦੇਖੀ ਆ, ਪਤਾ ਲੱਗਦਾ ਹੈ ਕਿ ਲੋਕ ਜਿਹੜੇ ਆ ਕਿੰਨੇ ਵਹਿਮਾਂ ਭਰਮਾਂ ਵਿੱਚ ਵੀ ਫਸੇ ਹੋਏ ਆ। ਸੋ ਜਿਵੇਂ ਕਿ ਰੋਜੀ ਨੂੰ ਤੁਸੀਂ ਦੇਖਿਆ ਹੈ ਕਿ ਜੋ ਖਾਣਾ ਖਾਂਦੀ ਉਸਨੂੰ ਨਹੀਂ ਪਸੰਦ ਆਉਂਦਾ, ਕਿਉਂਕਿ ਜਦ ਕੋਈ ਬੰਦਾ ਪ੍ਰੈਗਨੈਂਟ ਹੁੰਦਾ ਹੈ ਤੇ ਉਸਦਾ ਸਾਰਾ ਕੁਛ ਚੇਂਜ ਹੋ ਜਾਂਦਾ ਅਤੇ ਮੂੰਹ ਦਾ ਟੇਸਟ ਵੀ ਚੇਂਜ ਹੋ ਜਾਂਦਾ। ਸੋ ਜੋ ਦਿਲ ਕਰਦਾ ਉਹਦਾ ਖਾਣ ਨੂੰ ਉਸਨੂੰ ਦੇਣਾ ਚਾਹੀਦਾ, ਪਰ ਉੱਥੇ ਹੀ ਇਹ ਅੰਦਾਜ਼ੇ ਲਗਾ ਲੈਂਦੇ ਆ ਕਿ ਇਹ ਇਸ ਕਰਕੇ ਖਾ ਰਹੀ ਆ ਕਿਉਂਕਿ ਜੇ ਮਿੱਠਾ ਖਾਏਗੀ ਤਾਂ ਕੁੜੀ ਹੋਵੇਗੀ, ਜੇ ਖੱਟਾ ਖਾਏਗੀ ਤਾਂ ਮੁੰਡਾ ਹੋਵੇਗਾ। ਸੋ ਇਹ ਤਾਂ ਕੁਦਰਤ ਦੀ ਦੇਣ ਆ, ਖੱਟੇ ਮਿੱਠੇ ਵਾਲੀ ਕਿਹੜੀ ਗੱਲ ਆ। ਪਰ ਉੱਥੇ ਹੀ ਇਹ ਗੱਲਾਂ ਜਦੋਂ ਗੁਰਪ੍ਰੀਤ ਦੇ ਦਿਮਾਗ ਵਿੱਚ ਵੀ ਬਿਠਾ ਦਿੱਤੀਆਂ ਜਾਂਦੀਆਂ ਨੇ ਤੇ ਗੁਰਪ੍ਰੀਤ ਉਸਨੂੰ ਜ਼ਬਰਦਸਤੀ ਹੀ ਮਿਰਚਾਂ ਵਾਲੀ ਸਬਜ਼ੀ ਤੇ ਮਿਰਚਾਂ ਦਾ ਅਚਾਰ ਖਵਾਉਂਦਾ ਹੈ। ਅਗਲੇ ਦਿਨ ਫਿਰ ਗੁਰਪ੍ਰੀਤ ਨੂੰ ਰਿਅਲਾਈਜ਼ ਹੁੰਦਾ ਹੈ ਕਿ ਮੇਰੇ ਘਰ ਤਾਂ ਪੁੱਤ ਹੋਣ ਵਾਲਾ ਹੈ ਤੇ ਮੈਂ ਰੋਜੀ ਨਾਲ ਧੱਕਾ ਕਰ ਰਿਹਾ ਹੈ। ਸੋ ਉਹ ਉਸਨੂੰ ਫਿਰ ਵੀ ਸਬਜ਼ੀ ਨਾਲ ਹੀ ਰੋਟੀ ਖਵਾਉਂਦਾ ਹੈ, ਉਹ ਚੁੱਪ ਕਰਕੇ ਖਾ ਲੈਂਦੀ ਆ। ਹੁਣ ਉਹ ਕਰ ਵੀ ਕੁਝ ਨਹੀਂ ਸਕਦੀ, ਸੋ ਉਹਦਾ ਜੋ ਦਿਲ ਕਰਦਾ ਉਸਨੂੰ ਖਾਣ ਵੀ ਨਹੀਂ ਦਿੱਤਾ ਜਾ ਰਿਹਾ। ਤੇ ਉੱਥੇ ਗੁਰਪ੍ਰੀਤ ਅੱਗੋਂ ਇਹ ਕਹਿੰਦਾ ਹੈ ਕਿ ਜਿੰਨਾ ਚਿਰ ਮੇਰਾ ਪੁੱਤ ਨਹੀਂ ਹੁੰਦਾ, ਮੈਂ ਤੇਰੀ ਇੱਦਾਂ ਹੀ ਸੇਵਾ ਕਰਾਂਗਾ। ਸੋ ਜਦੋਂ ਉਹ ਆਪਣੀ ਧੀ ਮਿੰਦੋ ਦੀ ਮਿੰਦੋ ਨੂੰ ਦੇਖਦਾ ਹੈ ਤੇ ਨਾਲ ਹੀ ਆਪਣਾ ਮੂੰਹ ਢੱਕ ਲੈਂਦਾ ਹੈ ਤੇ ਇਹ ਨਹੀਂ ਸੋਚਦਾ ਕਿ ਇਹ ਮੇਰੀ ਹੀ ਧੀ ਆ, ਕਿੰਨਾ ਜ਼ਿਆਦਾ ਨਫ਼ਰਤ ਕਰ ਰਿਹਾ ਆਪਣੀ ਧੀ ਨਾਲ। ਸੋ ਉੱਥੇ ਉਸਨੂੰ ਪਤਾ ਲੱਗੂਗਾ ਕਿ ਕਿੰਨੀਆਂ ਵੱਡੀਆਂ ਗਲਤੀਆਂ ਕਰ ਰਿਹਾ ਹੈ। ਜਦੋਂ ਉਸਨੂੰ ਇਹ ਅਹਿਸਾਸ ਹੋਊਗਾ, ਫਿਰ ਸਾਰੀ ਜ਼ਿੰਦਗੀ ਪਛਤਾਊਗਾ। ਆਪਣੀਆਂ ਧੀਆਂ ਦਾ ਬਚਪਨ ਉਹਨਾਂ ਨੂੰ ਚੰਗੀ ਤਰ੍ਹਾਂ ਦੇਖਿਆ ਨਾ ਉਹਨਾਂ ਦੇ ਨਾਵਾਂ ਦਾ ਪਤਾ। ਸੋ ਬਹੁਤ ਜ਼ਿਆਦਾ ਹੀ ਮਤਲਬ ਇੱਦਾਂ ਦੇ ਪਿਓ ਜਿਹੜੇ ਕਿ ਆਪਣੀਆਂ ਧੀਆਂ ਨਾਲ ਨਫ਼ਰਤ ਕਰਦੇ ਆ ਤੇ ਸੋਚਦੇ ਆ ਕਿ ਸਿਰਫ ਪੁੱਤ ਹੀ ਹੋਵੇ, ਤਾਂ ਰੱਬ ਵੀ ਉਹਨਾਂ ਦੇ ਨਾਲ ਉਹੋ ਜਿਹਾ ਹੀ ਕਰਦਾ ਹੈ ਤੇ ਉੱਦਾਂ ਹੀ ਗੁਰਪ੍ਰੀਤ ਕਰ ਰਿਹਾ। ਪਰ ਮੰਨੂ ਦੀ ਉੱਧਰ ਜਿਵੇਂ ਕਿ ਉਸਨੂੰ ਲੱਗ ਰਿਹਾ ਹੈ ਕਿ ਉਸਦੀ ਮੰਮੀ ਨੂੰ ਮਿਰਚਾਂ ਲੱਗ ਰਹੀਆਂ ਸੀ ਤੇ ਉਹ ਕਿਵੇਂ ਗੁੜੀਆ ਨੂੰ ਖੰਡ ਸ਼ੱਕਰ ਖਵਾ ਰਹੀ ਹੁੰਦੀ ਆ, ਤੇ ਇਹ ਦੇਖ ਕੇ ਉਸਦੇ ਨਾਨੀ ਨਾਨਾ ਬੜੇ ਹੈਰਾਨ ਹੁੰਦੇ ਆ, ਕਿਉਂਕਿ ਉਹ ਸਾਰਾ ਕੁਝ ਸਹੀ ਹੀ ਕਰ ਰਹੀ ਹੈ, ਜੋ ਉਸਨੂੰ ਰੱਬ ਕਰਾਉਂਦਾ ਹੈ ਉਹੀ ਕਰਦੀ ਆ। ਤੇ ਰੋਜੀ ਨੂੰ ਕਈ ਵਾਰ ਲੱਗਦਾ ਹੈ ਕਿ ਸ਼ਾਇਦ ਮੰਨੂ ਨੇ ਜੋ ਕਿਹਾ ਉਹ ਝੂਠਾ ਪੈ ਜਾਵੇ ਤੇ ਬਾਅਦ ਵਿੱਚ ਜਿਹੜੀ ਉਸਨੇ ਗੱਲ ਕਹੀ ਉਹ ਸੱਚੀ ਹੋ ਜਾਵੇ। ਤੇ ਇਹੀ ਉਸਦੇ ਨਾਨੀ ਨਾਨਾ ਵੀ ਸੋਚਦੇ ਆ ਤੇ ਉਹ ਉਸਨੂੰ ਪੁੱਛਣਾ ਵੀ ਚਾਹੁੰਦੇ ਆ ਕਿ ਜਦੋਂ ਉਹ ਉਸ ਸਾਈਂ ਜੀ ਦੇ ਕੋਲ ਗਈ ਸੀ, ਉੱਥੇ ਉਸਨੇ ਕਿਉਂ ਕਿਹਾ ਸੀ ਕਿ ਮੁੰਡਾ ਹੋਵੇਗਾ। ਇਸ ਗੱਲ ਦੀ ਉਸ ਨੂੰ ਬਹੁਤ ਜ਼ਿਆਦਾ ਬੇਚੈਨੀ ਹੋ ਰਹੀ ਹੁੰਦੀ ਹੈ, ਪਰ ਉੱਥੇ ਤਾਂ ਸ਼ਾਇਦ ਉਸਨੇ ਇੱਕ ਦਿਮਾਗ ਲਗਾ ਕੇ ਗੱਲ ਕਹਿ ਦਿੱਤੀ, ਕਿਉਂਕਿ ਉਸਨੇ ਸਾਈਂ ਜੀ ਦੇ ਦਿਮਾਗ ਦੀ ਗੱਲ ਪੜ੍ਹ ਲਈ ਸੀ। ਉਹ ਸੋਚ ਰਿਹਾ ਸੀ ਕਿ ਜੋ ਇਹ ਗੱਲ ਕਹੇਗੀ ਮੈਂ ਉਹੀ ਬੋਲ ਦੇਵਾਂਗਾ ਤੇ ਸਾਰੀ ਗੱਲ ਉਸਦੇ ਉੱਤੇ ਆ ਜਾਏਗੀ। ਪਰ ਉਸਨੇ ਉਹ ਜਿਵੇਂ ਕਿ ਉਸਦੇ ਦਿਮਾਗ 'ਚ ਜਿਹੜੀਆਂ ਗੱਲਾਂ ਆਉਂਦੀਆਂ ਉਹ ਸਹੀ ਹੀ ਆਉਂਦੀਆਂ। ਉਹਦਾ ਥੋਟ ਸੀ ਕਿ ਹਾਂ, ਮੈਂ ਇੱਦਾਂ ਬੋਲ ਦੇਵਾਂ ਤੇ ਉਹ ਇਹੀ ਬੋਲ ਆਉਂਦੀ ਹੈ ਸਾਈਂ ਜੀ ਦੇ ਅੱਗੇ ਕਿ ਮੁੰਡਾ ਹੋਵੇਗਾ। ਤੇ ਇਹ ਗੱਲ ਤੋਂ ਉਸਦੇ ਨਾਨੀ ਨਾਨੇ ਨੂੰ ਹੁੰਦੀ ਹੈ ਪਰੇਸ਼ਾਨੀ ਕਿ ਸ਼ਾਇਦ ਇਸਨੇ ਜਿਹੜੀ ਹੁਣ ਗੱਲ ਕਹੀ ਉਹ ਸੱਚੀ ਹੋ ਜਾਵੇ। ਸੋ ਹੁਣ ਜਦ ਮੰਨੂ ਦੀਆਂ ਭੈਣਾਂ ਆਉਣਗੀਆਂ, ਉਸ ਤੋਂ ਬਾਅਦ ਹੀ ਸਾਰਾ ਕੁਛ ਪਤਾ ਲੱਗੇਗਾ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ subscribe ਕਰ ਲਿਓ। ਧੰਨਵਾਦ।